Patiala Shiromani Akali Dal ਅਤੇ ਐਸਜੀਪੀਸੀ ਨੇ ਪੰਥ ਰਤਨ ਸਰਦਾਰ ਗੁਰਚਰਨ ਸਿੰਘ ਟੋਡਾ ਦਾ ਜਨਮ ਦਿਨ ਗੁਰਦੁਆਰਾ ਦੁੱਖ ਲਹਾਰੂ ਸਾਹਿਬ ਪਟਿਆਲਾ ਵਿਖੇ ਮਨਾਇਆ, ਜਿੱਥੇ ਕਿ ਇਸ ਸਮਾਗਮ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਅਤੇ ਸਮੂਹ akali dal ਦੀ ਲੀਡਰਸ਼ਿਪ ਵੀ ਹਾਜ਼ਰ ਰਹੀ।
ਇਹ ਜਿਹੜਾ ਵਰਾ ਹੈ, ਇਹ ਐਸਜੀਪੀਸੀ ਲਈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਪ੍ਰਬੰਧਕ ਕਮੇਟੀ ਲਈ ਤੇ ਸ਼੍ਰੋਮਣੀ akali dal ਲਈ ਬੜਾ ਅਹਿਮ ਹੈ, ਕਿਉਂਕਿ ਅੱਜ ਕੇਵਲ ਜਥੇਦਾਰ ਗੁਰਚਰਨ ਸਿੰਘ ਟੌਹੜਾ ਸਾਹਿਬ ਦਾ ਜਨਮ ਸ਼ਤਾਬਦੀ ਦਾ ਅੱਜ ਚੌਵੀ ਸਤੰਬਰ ਦਾ ਦਿਨ ਨਹੀਂ ਹੈ, ਇਹ ਵਰਾ ਹੀ ਬਹੁਤ ਜ਼ਿਆਦਾ ਮਹਾਨ ਵਰਾ ਮੰਨਿਆ ਜਾਣਾ ਚਾਹੀਦਾ ਹੈ, ਕਿਉਂਕਿ ਟੌਹੜਾ ਸਾਹਿਬ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਸਾਹਿਬ ਕੇਵਲ ਇੱਕ ਇਨਸਾਨ, ਇੱਕ ਲੀਡਰ ਜਾਂ ਐਸਜੀਪੀਸੀ ਪ੍ਰਧਾਨ ਨਹੀਂ ਸੀ, ਉਹ ਇੱਕ ਯੁੱਗ ਪੁਰਸ਼ ਸੀਗੇ, ਸੋਚ ਸੀ। ਤਮਾਮ ਵਿਸ਼ਵ ਦੇ ਵਿੱਚ ਜਿੱਥੇ ਵੀ ਸਿੱਖ ਭਾਈਚਾਰਾ ਵੱਸਦਾ ਹੈ, ਭਾਵੇਂ ਪੰਜਾਬੀ ਵੱਸਦੇ ਨੇ, ਭਾਵੇਂ ਕਿਸੇ ਵੀ ਧਰਮ ਦੇ ਬੰਦੇ ਹੋਣ, ਉਹ ਗੁਰਚਰਨ ਸਿੰਘ ਟੌਹੜਾ ਸਾਹਿਬ ਨੂੰ ਬੜੇ ਸ਼ਰਧਾ ਤੇ ਸਤਿਕਾਰ ਨਾਲ ਯਾਦ ਕਰਦੇ ਕਿ ਉਹਨਾਂ ਨੇ ਬੜੇ ਲੰਮੇ ਸਮੇਂ ਸ਼੍ਰੋਮਣੀ ਕਮੇਟੀ ਦੀ ਜਿਹੜੀ ਸੇਵਾ ਕੀਤੀ ਹੈ, ਉਹਨਾਂ ਨੇ ਪੰਥ ਦੇ ਤੇ ਦੇਸ਼ ਦੀ ਬੜੀ ਵੱਡੀਆਂ ਲੜਾਈਆਂ ਲੜ ਕੇ ਮਨੁੱਖਤਾ ਦੀ ਬਹੁਤ ਸੇਵਾ ਕੀਤੀ ਹੈ। ਜਿਵੇਂ ਬਾਣੀ 'ਚ ਫਰਮਾਨ ਹੈ ਕਿ ਸੇਵਕ ਕੋ ਸੇਵਾ ਬਣਾਈ, ਮੈਨੂੰ ਲੱਗਦਾ ਸਾਡੇ ਸਾਰਿਆਂ ਲਈ ਵੀ ਆ ਜੀਵਨ ਜੀਵਨ ਸਫਲਾ ਕਰਨ ਵਾਲਾ ਇੱਕ ਸਾਨੂੰ ਸੁਭਾਗ ਪ੍ਰਾਪਤ ਹੋਇਆ, ਕਿਉਂਕਿ ਸ਼੍ਰੋਮਣੀ
ਇਹਦੀਆਂ ਜਿਹੜੀਆਂ ਨੀਆਂ ਆ ਉਹ ਲਹੂ ਤੇ ਮਿੰਝ ਦੇ ਨਾਲ ਇਹ ਖੜੀਆਂ ਕੀਤੀਆਂ ਸੀ ਗੁਰੂ ਕੇ ਸਿੱਖਾਂ ਨੇ। ਸੋ ਉਹੀ ਕਾਰਨ ਹੋਇਆ, ਮੈਂ ਸਮਝਦਾ ਛੇਤੀ ਬਾਦਲ ਸਾਹਿਬ ਜ਼ਮਾਨਤਾਂ ਤੇ ਵੀ ਆ ਗਏ। ਮੇਰਾ ਕਹਿਣ ਤੋਂ ਭਾਵ ਕਿ ਹਮੇਸ਼ਾ ਹੀ ਉਹ akali dal ਦੇ ਵੱਡੇ ਮਦਈ ਬਣ ਕੇ ਵੀ ਰਹੇ ਤੇ ਉਹ ਸੁਮੇਲ ਇਹ ਮੀਰੀ ਤੇ ਪੀਰੀ ਦਾ ਤਾ ਜ਼ਿੰਦਗੀ ਉਹਨੇ ਆਪਣੇ ਅਖੀਰਲਿਆਂ ਸਵਾਸਾਂ ਤੱਕ ਚਲਾਇਆ। ਤੇ ਮੈਂ ਗੁਰੂ ਚਰਨਾਂ 'ਚ ਅਰਦਾਸ ਵੀ ਕਰਦਾ ਕਿ ਗੁਰੂ ਸਾਹਿਬ ਕਿਰਪਾ ਕਰਨ, ਕਿਉਂਕਿ ਉਹਨਾਂ ਦੀ ਕਿਹੜੀ ਕਿਹੜੀ ਗੱਲ ਕਰਾਂ ਮੈਂ, ਕਿਉਂਕਿ ਜਿੰਨਾ ਕੁ ਸਮਾਂ ਪੰਜ ਛੇ ਸਾਲ ਨਾਲ ਉਹਨਾਂ ਦੇ ਮੈਂ ਰਿਹਾ ਤੇ ਉਹ ਕੱਲੀ ਕੱਲੀ ਪਲ, ਕੱਲੀ ਕੱਲੀ ਗੱਲ ਜਿਹੜੀ ਆ ਉਹ ਚੇਤੇ ਆਉਂਦੀ ਆ। ਤੇ ਪਵਿੱਤਰ ਸਤਿਗੁਰੂ ਜੀ ਦੀ ਗੁਰਬਾਣੀ ਵੀ ਆ, ਮੇਰੇ ਠਾਕੁਰ ਕੇ ਜਨ ਅਲਿਪਤ ਹੈ ਮੁਕਤੇ, ਜਿਉ ਮਰਗਾਈ ਪੰਖ ਨਾ ਭੀਜੇ। ਸਤਿਗੁਰੂ ਜੀ ਕਹਿੰਦੇ ਮੇਰੇ ਜਿਹੜੇ ਪਿਆਰੇ ਦੁਲਾਰੇ ਆ ਉਹ ਜਿੱਦਾਂ ਪਾਣੀ ਦੇ ਵਿੱਚ ਮਰਗਾਈ ਜਿਹੜੀ ਆ ਪੰਖ ਨਹੀਂ ਪੈਂਦੀ, ਇਦਾਂ ਹੀ ਨਿਰਲੇਪ ਰਹਿ ਕੇ ਆਪਣੀ ਜ਼ਿੰਦਗੀ ਨੂੰ ਉਹ ਇੱਕ ਆਦਰਸ਼ ਬਣਾ ਕੇ ਚਲੇ ਜਾਂਦੇ ਆ। ਤੇ ਮੈਂ ਸਮਝਦਾ ਅੱਜ ਉਹ ਮੁੜ ਸਾਡੇ ਪੰਜਾਬ ਦੇ ਨਹੀਂ, ਸਮੁੱਚੇ ਸਿੱਖ ਭਾਈਚਾਰੇ ਦੇ ਗੁਰੂ ਨਾਨਕ ਨਾਮ ਲੇਵਾ ਮਾਈ ਭਾਈ ਦੇ ਇੱਕ ਆਦਰਸ਼ ਬਣ ਕੇ ਉਹ ਸਾਡੀ ਜਿਹੜੀ ਅਗਵਾਈ ਕਰ ਰਹੇ ਆ। ਗੁਰੂ ਚਰਨਾਂ ਚ ਅਰਦਾਸ ਕਰਦਾ ਸਾਰਿਆਂ ਨੂੰ ਸਤਿਗੁਰੂ ਜੀ ਉਹਨਾਂ ਵਾਂਗਰ ਆਦਰਸ਼ਕ ਜੀਵਨ ਜਿਹੜਾ ਆ ਉਹ ਜਿਉਣ ਦੀ ਜਾਚ ਦੱਸੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਮੈਂ ਦੇਖਦਾ ਸੀ ਜਿਹੜੀ ਪ੍ਰਦਰਸ਼ਨੀ।